ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਤੇ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਇੱਕ ਤਰੀਕ ਹੈ ਤੇ ਪਹਿਲਾ ਮਹੀਨਾ ਤੋਂ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ ਅੱਜ ਆਗਾਜ਼। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਣਾ ਇਹ ਰੂਟੀਨ ਵਾਲੀ ਸਾਈਡ ਆ ਫੜੀ, ਇਹ ਗੋਭੀ ਵਾਲੀ ਫੜ, ਤੇ ਇਸੇ ਤਰ੍ਹਾਂ ਹੀ ਤੁਸੀਂ ਦੇਖੋਗੇ ਵੀ ਤਕਰੀਬਨ ਆਪਾਂ ਅਜੇ ਤਿੰਨ ਕੁ ਮਹੀਨੇ ਇੱਥੇ ਹੋਰ ਇਸੇ ਸਾਈਡ ਰਵਾਂਗੇ। ਬਾਕੀ ਥੋੜਾ ਜਿਹਾ ਟਾਈਮ ਆਉਣ ਤੇ ਮੈਂ ਤੁਹਾਨੂੰ ਦੂਜੀ ਸਾਈਡ ਉਹ ਵੀ ਵੀਡੀਓ ਬਣਾ ਕੇ ਪਾਵਾਂਗਾ, ਕਿਉਂਕਿ ਥੋੜਾ ਟਾਈਮ ਨਹੀਂ ਮਿਲਦਾ ਉਧਰਲੀ ਸਾਈਡ ਦਾ। ਤੇ ਇਸ ਲਈ ਵੀਰ ਜੀ, ਜਿਵੇਂ ਕਿ ਅੱਜ ਗੋਭੀ ਦਾ ਮੁੱਲ ਹੈਗਾ ਵੀਰ ਜੀ ਛੇ ਤੋਂ ਸਾਢੇ ਛੇ, ਤੇ ਬਾਕੀ ਮਟਰ ਜਿਹੜਾ ਹੈਗਾ ਅੱਜ ਪੰਜ ਛੇ ਰੁਪਏ ਡਾਊਨ ਆ, ਮਟਰ ਰਿਹਾ ਹੈਗਾ ਤੀਹ ਤੋਂ ਲੈ ਕੇ ਪੈਂਤੀ ਛੱਤੀ ਰੁਪਏ ਤੱਕ। ਤੇ ਬੀਨ ਦਾ ਮੁੱਲ ਵੀ ਅੱਜ ਹੈਗਾ ਵਾ ਪੈਂਤੀ ਤੋਂ ਛੱਤੀ ਰੁਪਏ ਦੇ ਵਿੱਚ, ਤੇ ਮੂਲੀ ਹੈਗੀ ਆ ਚਾਰ ਤੋਂ ਪੰਜ ਜੀ। ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜੇ ਹੈਗੀ ਆ ਸ਼ਲਗਮ ਜਿਹੜਾ ਹੈਗਾ ਵਾ ਅੱਠ ਤੋਂ ਦਸ, ਤੇ ਬਾਕੀ ਜਿਹੜੀ ਹੈਗੀ ਬੰਦ ਗੋਭੀ ਹੈਗੀ ਆ ਜੀ ਅੱਠ ਤੋਂ ਨੌਂ। ਤੇ ਜਿਹੜੀਆਂ ਰੂਟੀਨ ਹੋਰ ਜਿਹੜੀ ਆ ਸਬਜ਼ੀਆਂ ਹੈਗੀਆਂ ਇਸੇ ਤਰ੍ਹਾਂ ਹੀ ਹੈਗੀਆਂ ਵਾ, ਤਾਂ ਕਾਫੀ ਥੋੜਾ ਮੰਦਾ ਚੱਲ ਰਿਹਾ ਹੈਗਾ। ਤੇ ਇਹ ਜਿਹੜੇ ਹੈਗੇ ਆ ਮੰਦੇ ਦੇ ਅਨੁਸਾਰ ਗੋਭੀ ਦੇ ਜਿਹੜੇ ਹੈਗੇ ਦਸ ਤੋਂ ਬਾਰਾਂ ਦਿਨ, ਪੰਦਰਾਂ ਦਿਨ ਇਸੇ ਤਰ੍ਹਾਂ ਹੀ ਬਣੇ ਰਹਿਣ ਦੇ ਚਾਂਸ ਹੈਗੇ ਆ, ਕਿਉਂਕਿ ਜੋ ਪਹਿਲਾਂ ਠਾ- ਮੌਸਮ ਦੀ ਹੈਗਾ ਸੀਗਾ ਅਨੁਕੂਲਤਾ ਸੀਗੀ, ਉਹ ਨਹੀਂ ਬਣੀ ਸਕੀ ਗੋਭੀ ਲਈ। ਪਹਿਲਾਂ ਗਰਮੀ ਤੇ ਮੁੜ ਕੇ ਕੋਰਾ ਪੈ ਕੇ ਠੰਡ ਹੋਈ, ਤੇ ਉਹ ਜਿਹੜਾ ਹੈਗਾ ਸੀਗਾ ਵੀ ਬਿਆੜੇ ਸੀ ਯਕਦਮ ਇਕੱਠੇ ਕਰ ਦਿੱਤੇ ਆ, ਕਿਉਂਕਿ ਜਿਹੜੀ ਫਸਲ ਹੁੰਦੀ ਆ ਉਹ ਮੌਸਮ ਦੇ ਅਨੁਸਾਰ ਹੁੰਦੀ ਆ, ਤੇ ਜਿਹੜਾ ਮੌਸਮ ਦੇ ਅਨੁਕੂਲ ਹੋਵੇ ਤੇ ਉਹ ਵਧੀਆ ਤਰੀਕੇ ਦੇ ਨਾਲ ਨਿਕਲਦੀ ਹੈ। ਮੌਸਮ ਦੀ ਜਿਹੜਾ ਉਤਰਾਅ ਚੜ੍ਹਾਅ ਹੋਇਆ ਉਹਦੇ ਵਿੱਚ ਹੀ ਇਹਨੂੰ ਕਾਫੀ ਫਰਕ ਪਿਆ ਆ। ਤੇ ਚਲੋ ਗੋਭੀ ਦੀ ਫਸਲ ਵੀ ਥੋੜੀ ਜਿਹੀ ਪਿਛਲੇ ਨਾਲੋਂ ਜ਼ਿਆਦਾ ਹੈਗੀ ਆ। ਬਾਕੀ ਜੁੜੇ ਰਹੋ ਤੁਸੀਂ ਆਪਣੇ ਸੋਢੀ ਸਿੰਘ ਦੇ ਨਾਲ, ਤੇ ਜੇ ਕੋਈ ਜਾਣਕਾਰੀ ਆਪਣੇ ਦੁਆਰਾ ਦਿੱਤੀ ਤੁਹਾਨੂੰ ਲੱਗੇ ਵਧੀਆ ਤੇ ਆਪਣਾ ਚੈਨਲ ਕਰ ਦਿਓ ਵੀਰ ਜੀ ਸਬਸਕ੍ਰਾਈਬ, ਤੇ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ ਦੱਬ ਕੇ। ਆਪਾਂ ਮਕਸੂਦਾ ਮੰਡੀ ਜਲੰਧਰ ਝੰਡ ਟ੍ਰੇਡ ਝੰਡ ਫਾਰਮ ਤੋਂ। Thank you ਸਾਰੇ ਦੋਸਤਾਂ ਦਾ।